ਕਿੱਦਾਂ ਸੋਚਿਆ, ਕਿਵੇਂ ਮਨ ਦੇ ਵਿੱਚ ਆਇਆ ਕਿ ਪੰਜਾਬੀ ਨੂੰ ਰਿਪਰੈਜ਼ੈਂਟ ਕਰਨ ਦਾ ਬਹੁਤ ਚੰਗਾ ਤਰੀਕਾ ਹੈ ਜਿੱਥੇ ਨੌਜਵਾਨ ਪੰਜਾਬੀ ਦੇ ਨਾਲ ਜੁੜਨ?
ਮੈਂ ਪੰਜਾਬੀ ਯੂਨੀਵਰਸਿਟੀ ਦੀ ਸਟੂਡੈਂਟ ਆ। ਅਸੀਂ ਪੜ੍ਹ ਰਹੇ ਹਾਂ ਤੇ ਪੜ੍ਹਾਈ ਦੇ ਨਾਲ ਨਾਲ ਇਹ ਕੰਮ ਕਰ ਰਹੇ ਹਾਂ। ਤਾਂ ਕਰਕੇ ਇਹ ਹੁੰਦਾ ਵੀ ਜੇ ਤੁਸੀਂ ਮਤਲਬ ਕਿ ਪੜ੍ਹਨਾ ਤਾਂ ਤੁਹਾਨੂੰ ਨਾਲ ਕੰਮ ਵੀ ਕਰਨਾ ਪਊ, ਕਿਉਂਕਿ ਹਰ ਇੱਕ ਦੇ ਘਰ ਦੇ ਹਾਲਾਤ ਐਵੇਂ ਨਹੀਂ ਹੁੰਦੇ ਹਨਾ ਵੀ ਘਰ ਤੋਂ ਤੁਸੀਂ ਤੁਹਾਨੂੰ ਫੀਸ ਵਗੈਰਾ ਮਿਲਦੀ ਰਹੇ। ਤਾਂ ਉਹਦੇ ਨਾਲ ਇਹ ਸੀਗਾ ਵੀ ਮੈਂ ਕੰਮ ਕਰਨਾ ਸੀ, ਕਢਾਈ ਦਾ ਕੰਮ ਮੈਂ ਸ਼ੁਰੂ ਤੋਂ ਕਰਦੀ ਹੀ ਆ ਰਹੀ ਹਾਂ। ਮੰਨ ਕੇ ਚੱਲੋ ਬੀਏ ਦੇ ਸ਼ੁਰੂ ਤੋਂ ਹੀ ਮੈਂ ਨਾਲ ਨਾਲ ਕੰਮ ਕਰ ਰਹੀ ਸੀ, ਨਾਲ ਨਾਲ ਪੜ੍ਹ ਰਹੀ ਸੀ।
ਫਿਰ ਜਿਵੇਂ ਆ ਤੁਸੀਂ ਸਟਾਲ ਵਗੈਰਾ ਨੇ, ਫਿਰ ਤੁਸੀਂ ਆਪ ਡਿਜ਼ਾਈਨ ਕੀਤੇ ਸੀਗੇ ਸਾਰੇ, ਆਪ ਬਣਵਾਏ?
ਹਾਂਜੀ, ਇਹ ਮੈਂ ਖੁਦ ਕਰਦੀ ਹਾਂ ਕੰਮ ਤੇ ਕਿਉਂਕਿ ਇਹ ਹੁੰਦਾ ਵੀ ਆਰਟ ਦਾ ਆਰਟ ਦਾ ਆਪਾਂ ਨੂੰ ਹਰ ਇੱਕ ਨੂੰ ਹੁੰਦਾ ਹੀ ਆ ਹਨਾ ਥੋੜਾ ਬਹੁਤਾ ਕ੍ਰੀਏਟਿਵ ਕਰਨਾ, ਤਾਂ ਉਹਦੇ ਨਾਲ ਇੱਕ ਸਕੂਨ ਵੀ ਮਿਲਦਾ ਹੁੰਦਾ ਜਦੋਂ ਤੁਸੀਂ ਖੁਦ ਕੋਈ ਚੀਜ਼ ਤਿਆਰ ਕਰਦੇ ਹੋ। ਤਾਂ ਇਹ ਹੌਲੀ ਹੌਲੀ ਕੁਛ ਕੁ ਇਹ ਹੁੰਦਾ ਵੀ ਦੋਸਤਾਂ ਦੀ ਡਿਮਾਂਡ ਆ ਜਾਂਦੀ ਹੁੰਦੀ ਆ। ਮੰਨ ਕੇ ਚਲੋ ਮੈਂ ਸਿੰਪਲ ਬੈਗ ਤਿਆਰ ਕਰ ਰਹੀ ਹਾਂ ਤਾਂ ਦੋਸਤ ਕਹਿਣਗੇ ਵੀ ਮੇਰੇ ਮਫਲਰ ਦੇ ਉੱਪਰ ਊੜਾ ਆੜਾ ਲਿਖ ਦੋਗੇ? ਤਾਂ ਉਵੇਂ ਇਹ ਹੁੰਦਾ ਵੀ ਸਹਿਯੋਗ ਨਾਲ ਸਾਰਿਆਂ ਦੇ ਨਾਲ ਹਨਾ, ਕਈ ਵਾਰ ਕੋਈ ਕੁਝ ਆਈਡੀਆ ਦੇ ਜਾਂਦਾ ਵੀ ਇਹਦੇ ਉੱਪਰ ਵੀ ਆਪਾਂ ਕਰ ਸਕਦੇ ਹਾਂ, ਐਵੇਂ ਵੀ ਕਰ ਸਕਦੇ ਹਾਂ, ਬਸ ਆਪਾਂ ਸਿਰਫ ਕਰਨ ਵਾਲੇ ਹਾਂ। ਤੇ ਉਹ ਦੋਸਤਾਂ ਦੀ ਡਿਮਾਂਡ ਤੇ ਹਨਾ ਫਿਰ ਉਵੇਂ ਉਵੇਂ ਤਿਆਰ ਹੋ ਜਾਂਦਾ ਸਾਰਾ ਕੁਝ।
ਜਿਵੇਂ ਅੱਜ ਕੱਲ੍ਹ ਲੋਕ ਜਾ ਰਹੇ ਨੇ, ਬਾਹਰ ਦੀਆਂ ਫਾਈਲਾਂ ਲਾ ਰਹੇ ਨੇ, ਤਾਂ ਅ, ਪੰਜਾਬ ਨੂੰ ਛੱਡ ਰਹੇ, ਪੰਜਾਬ ਸਾਡਾ ਖਾਲੀ ਹੋ ਗਿਆ।
ਉੱਥੇ ਜਾਣ ਲਈ ਵੀ ਤਾਂ ਪੰਦਰਾਂ ਪੰਦਰਾਂ ਲੱਖ ਰੁਪਇਆ ਲੱਗਦਾ ਹੀ ਆ। ਮੈਂ ਕਹਿੰਦੀ ਇੱਥੇ ਪੰਜ ਲੱਖ ਰੁਪਇਆ ਲਾ ਕੇ ਤੁਸੀਂ ਆਪਣੇ ਇੰਟਰਸਟ ਦੇ ਹਿਸਾਬ ਨਾਲ ਆਪਣਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਮੈਂ ਕਹਿੰਦੀ ਵੀ ਕੋਈ ਵੀ ਕੰਮ ਛੇ ਮਹੀਨੇ ਤੋਂ ਬਾਅਦ ਹਨਾ ਤੁਹਾਨੂੰ ਹਰ ਵੀ ਪ੍ਰੋਫਿਟ ਦਊਗਾ ਹੀ ਦਊਗਾ, ਬਸ ਮੇਨ ਚੀਜ਼ ਥੋੜਾ ਸਬਰ ਚਾਹੀਦਾ।
ਨੇ ਪੰਜਾਬੀ ਰਿਪਰੈਜ਼ੈਂਟ ਕਰ ਰਹੇ ਨੇ। ਖਾਸ ਤੌਰ ਤੇ ਵੱਡੀ ਗੱਲ ਇਹ ਹੈਗੀ ਹੈ ਕਿ ਅ, ਤੁਸੀਂ ਵੇਖੋ ਕਿ ਸਾਡਾ ਕਲਚਰ ਦਿਖਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਅੱਜ ਕੱਲ੍ਹ ਜਿਹਨੂੰ ਅਸੀਂ ਭੁੱਲਦੇ ਜਾ ਰਹੇ ਹੈਗੇ ਹਾਂ। ਅ, ਮੈਨੂੰ ਲੱਗਦਾ ਮੈਂ ਸ਼ਾਇਦ ਡਿਸਟਰਬ ਕਰਤਾ ਨਾ ਉਹਨਾਂ ਨੂੰ। ਚਲੋ ਮੈਂ ਇੱਕ ਵਾਰ ਆ ਦਿਖਾਨੀ ਹਾਂ, ਤੁਸੀਂ ਖਾਓ ਖਾਓ। ਓਕੇ, ਆਹ ਬੈਗ, ਇਹ ਤੇ ਵੀ ਪੰਜਾਬੀ ਬੋਲੀ ਲਿਖੀ ਹੋਈ ਹੈ। ਬੇਸਿਕਲੀ ਮਤਲਬ ਬਹੁਤ ਸੋਹਣਾ ਉਪਰਾਲਾ ਕੀਤਾ ਜਿਨ੍ਹਾਂ ਨੇ ਵੀ ਕੀਤਾ ਹੈ, ਮੇਰਾ ਬਸਤਾ ਹਨਾ, ਤਾਂ ਇਹਨਾਂ ਦੇ ਵੱਲੋਂ ਇਹ ਬਣਾਇਆ ਗਿਆ। ਸੇਲ ਕੌਣ ਕਰਦੇ ਨੇ? ਤੁਸੀਂ ਕਰਦੇ ਹੋ? ਓਕੇ, ਮੈਂ ਲੱਭ ਰਹੀ ਸੀ ਮੈਂ ਕਿ ਕੌਣ ਹੈ ਜਿਨ੍ਹਾਂ ਨੇ ਇੰਨੀ ਸੋਹਣੀ ਅ, ਸੋਚ ਰੱਖੀ, ਇੰਨਾ ਵਧੀਆ ਸਭ ਕੁਝ ਕਰ ਰਹੇ ਨੇ। ਤਾਂ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ।
ਤਾਂ ਕੀ ਨਾਮ ਹੈ ਤੁਹਾਡਾ?
ਰੁਪਿੰਦਰ ਕੌਰ।
ਰੁਪਿੰਦਰ ਮੈਮ, ਇਹ ਕਿੱਦਾਂ ਸੋਚਿਆ, ਕਿਵੇਂ ਮਨ ਦੇ ਵਿੱਚ ਆਇਆ ਕਿ ਪੰਜਾਬੀ ਨੂੰ ਰਿਪਰੈਜ਼ੈਂਟ ਕਰਨ ਦਾ ਬਹੁਤ ਚੰਗਾ ਤਰੀਕਾ ਹੈ ਜਿੱਥੇ ਨੌਜਵਾਨ ਪੰਜਾਬੀ ਦੇ ਨਾਲ ਜੁੜਨ?
ਮੇਨ ਚੀਜ਼ ਮੈਨੂੰ ਇਹ ਲੱਗਦਾ ਹੁੰਦਾ ਵੀ ਜਿੱਥੋਂ ਦੇ ਤੁਸੀਂ ਮਾਹੌਲ 'ਚ ਰਹਿ ਰਹੇ ਹੁੰਦੇ ਹੋ, ਹਮੇਸ਼ਾ ਤੁਸੀਂ ਉਵੇਂ ਦੇ ਹੁੰਦੇ ਹੋ। ਜਿਵੇਂ ਬੱਚਾ ਜਿਹੋ ਜਿਹੇ ਪਰਿਵਾਰ 'ਚ ਰਹੂ ਉਵੇਂ ਦਾ ਹੀ ਹੋਏਗਾ। ਤੇ ਮੈਂ ਪੰਜਾਬੀ ਯੂਨੀਵਰਸਿਟੀ ਦੀ ਸਟੂਡੈਂਟ ਆ। ਅਸੀਂ ਪੜ੍ਹ ਰਹੇ ਹਾਂ ਤੇ ਪੜ੍ਹਾਈ ਦੇ ਨਾਲ ਨਾਲ ਇਹ ਕੰਮ ਕਰ ਰਹੇ ਹਾਂ। ਤਾਂ ਕਰਕੇ ਇਹ ਹੁੰਦਾ ਵੀ ਜੇ ਤੁਸੀਂ ਮਤਲਬ ਕਿ ਪੜ੍ਹਨਾ ਤਾਂ ਤੁਹਾਨੂੰ ਨਾਲ ਕੰਮ ਵੀ ਕਰਨਾ ਪਊ, ਕਿਉਂਕਿ ਹਰ ਇੱਕ ਦੇ ਘਰ ਦੇ ਹਾਲਾਤ ਐਵੇਂ ਨਹੀਂ ਹੁੰਦੇ ਹਨਾ ਵੀ ਘਰ ਤੋਂ ਤੁਸੀਂ ਤੁਹਾਨੂੰ ਫੀਸ ਵਗੈਰਾ ਮਿਲਦੀ ਰਹੇ। ਤਾਂ ਉਹਦੇ ਨਾਲ ਇਹ ਸੀਗਾ ਵੀ ਮੈਂ ਕੰਮ ਕਰਨਾ ਸੀ, ਕਢਾਈ ਦਾ ਕੰਮ ਮੈਂ ਸ਼ੁਰੂ ਤੋਂ ਕਰਦੀ ਹੀ ਆ ਰਹੀ ਹਾਂ। ਮੰਨ ਕੇ ਚੱਲੋ ਬੀਏ ਦੇ ਸ਼ੁਰੂ ਤੋਂ ਹੀ ਮੈਂ ਨਾਲ ਨਾਲ ਕੰਮ ਕਰ ਰਹੀ ਸੀ, ਨਾਲ ਨਾਲ ਪੜ੍ਹ ਰਹੀ ਸੀ। ਤਾਂ ਇੱਥੇ ਆ ਕੇ ਖਰਚੇ ਵੀ ਵੱਧਦੇ ਆ, ਫੀਸਾਂ ਵੀ ਵੱਧਦੀਆਂ ਨੇ। ਤਾਂ ਮੈਨੂੰ ਇਹ ਲੱਗਦਾ ਵੀ ਜਿਹੜਾ ਟੈਲੈਂਟ ਤੁਹਾਡੇ ਕੋਲ ਹੈਗਾ ਹਨਾ, ਚਾਹੇ ਉਹ ਸੂਈ ਧਾਗੇ ਨੂੰ ਚਲਾਉਣ ਦਾ ਹੀ ਆ, ਉਹ ਬਹੁਤ ਆ ਤੁਹਾਡੇ ਲਈ ਹਨਾ। ਤੁਸੀਂ ਆਪਣੀ ਕਹਿਣ ਦਾ ਮਤਲਬ ਰੋਟੀ ਕਮਾ ਕੇ ਖਾ ਸਕਦੇ ਹੋ।
ਤਾਂ ਮੇਰਾ ਇਹ ਸੀ ਜਿਵੇਂ ਦੇ ਮੈਂ ਸੈਮੀਨਾਰ 'ਚ ਦੇਖੇ ਇੱਥੇ ਨਾ ਆਪਣੇ ਸੈਮੀਨਾਰ ਹੋ ਰਹੇ ਸੀ, ਪੰਜਾਬੀ ਖਤਮ ਹੋ ਰਹੀ ਆ, ਪੰਜਾਬੀ ਮਰ ਰਹੀ ਆ, ਤਾਂ ਮੈਂ ਸੋਚਿਆ ਵੀ ਕਿਉਂ ਨਾ ਕਹਿਣ ਦੀ ਬਜਾਏ ਆਪਣੇ ਲੈਵਲ 'ਤੇ ਆਪਾਂ ਆਪ ਖੁਦ ਕੀ ਕਰ ਸਕਦੇ ਹਾਂ, ਹੈ ਨਾ, ਆਪਾਂ ਇਹ ਚੀਜ਼ ਦਿਖਾ ਦਈਏ। ਤਾਂ ਉੱਥੋਂ ਹੀ ਮੈਨੂੰ ਇਹ ਸੀ ਵੀ ਕਢਾਈ ਨਾਲ ਹੋਰ ਚੀਜ਼ਾਂ ਉਸ ਤੋਂ ਬਾਅਦ ਮੈਂ ਬਿਲਕੁਲ ਹੀ ਬੰਦ ਕਰਤੀਆਂ ਅਤੇ ਹੁਣ ਮੇਰਾ ਜੋ ਵੀ ਕੰਮ ਹੈ ਸਾਰਾ ਵੀ ਉਹ ਮਸ਼ੀਨੀ ਕਢਾਈ ਕਰਕੇ ਮਤਲਬ ਕਿ ਊੜਾ ਆੜੇ ਨੂੰ, ਹੈ ਨਾ, ਗੁਰਮੁਖੀ ਨੂੰ ਇੰਨਾ ਕੁ ਆਪਾਂ ਮਤਲਬ ਕਿ ਹਾਈਲਾਈਟ ਕਰਨਾ ਤਾਂ ਕਿ ਕਿਸੇ ਬੱਚੇ ਲਈ, ਕਿਸੇ ਵੱਡੇ ਲਈ, ਤਾਂ ਵੀ ਜਿਹੜੀ ਪੰਜਾਬੀ ਨੂੰ ਚਾਹੇ ਬੋਲਣ 'ਤੇ ਚਾਹੇ ਪਹਿਨਣ 'ਤੇ ਸ਼ਰਮਿੰਦਗੀ ਨਾ ਮਹਿਸੂਸ ਹੋਵੇ।
ਹੂੰ ਨਹੀਂ, ਬਹੁਤ ਸੋਹਣਾ ਤੁਹਾਡਾ ਉਪਰਾਲਾ ਹੈਗਾ ਤੇ ਅੱਜ ਕੱਲ੍ਹ ਤਾਂ ਸਾਡੇ ਕੋਲ ਬ- ਸ਼ਬਦ ਹੀ ਨਹੀਂ ਹੈਗੇ, ਅਸੀਂ ਪੰਜਾਬੀ ਦੇ ਵਿੱਚ ਇੰਗਲਿਸ਼ ਬੋਲਦੇ ਹਾਂ, ਸਾਡੀ ਪੰਜਾਬੀ ਵੀ ਸਹੀ ਨਹੀਂ ਹੈਗੀ ਜੇ ਕਹਿ ਦਈਏ ਤਾਂ, ਹਨਾ। ਤਾਂ ਇਹ ਅ, ਇਹ ਫੁਲਕਾਰੀਆਂ ਤੁਸੀਂ ਫਿਰ ਜਿਵੇਂ ਆ ਤੁਸੀਂ ਸਟਾਲ ਵਗੈਰਾ ਨੇ, ਫਿਰ ਤੁਸੀਂ ਆਪ ਡਿਜ਼ਾਈਨ ਕੀਤੇ ਸੀਗੇ ਸਾਰੇ, ਆਪ ਬਣਵਾਏ ਨੇ?
ਹਾਂਜੀ, ਇਹ ਮੈਂ ਖੁਦ ਕਰਦੀ ਹਾਂ ਕੰਮ ਅਤੇ ਕਿਉਂਕਿ ਇਹ ਹੁੰਦਾ ਵੀ ਆਰਟ ਦਾ ਆਰਟ ਦਾ ਆਪਾਂ ਨੂੰ ਹਰ ਇੱਕ ਨੂੰ ਹੁੰਦਾ ਹੀ ਆ, ਹੈ ਨਾ, ਥੋੜ੍ਹਾ ਬਹੁਤਾ ਕ੍ਰੀਏਟਿਵ ਕਰਨਾ, ਤਾਂ ਉਹਦੇ ਨਾਲ ਇੱਕ ਸਕੂਨ ਵੀ ਮਿਲਦਾ ਹੁੰਦਾ ਜਦੋਂ ਤੁਸੀਂ ਖੁਦ ਕੋਈ ਚੀਜ਼ ਤਿਆਰ ਕਰਦੇ ਹੋ। ਤਾਂ ਇਹ ਹੌਲੀ ਹੌਲੀ ਕੁਛ ਕੁ ਇਹ ਹੁੰਦਾ ਵੀ ਦੋਸਤਾਂ ਦੀ ਡਿਮਾਂਡ ਆ ਜਾਂਦੀ ਹੁੰਦੀ ਆ। ਮੰਨ ਕੇ ਚਲੋ ਮੈਂ ਸਿੰਪਲ ਬੈਗ ਤਿਆਰ ਕਰ ਰਹੀ ਹਾਂ ਤਾਂ ਦੋਸਤ ਕਹਿਣਗੇ ਵੀ ਮੇਰੇ ਮਫਲਰ ਦੇ ਉੱਪਰ ਊੜਾ ਆੜਾ ਲਿਖ ਦੋਗੇ? ਤਾਂ ਉਵੇਂ ਇਹ ਹੁੰਦਾ ਵੀ ਸਹਿਯੋਗ ਨਾਲ ਸਾਰਿਆਂ ਦੇ ਨਾਲ, ਹੈ ਨਾ, ਕਈ ਵਾਰ ਕੋਈ ਕੁਝ ਆਈਡੀਆ ਦੇ ਜਾਂਦਾ ਵੀ ਇਹਦੇ ਉੱਪਰ ਵੀ ਆਪਾਂ ਕਰ ਸਕਦੇ ਹਾਂ, ਐਵੇਂ ਵੀ ਕਰ ਸਕਦੇ ਹਾਂ, ਬਸ ਆਪਾਂ ਸਿਰਫ ਕਰਨ ਵਾਲੇ ਹਾਂ। ਅਤੇ ਉਹ ਦੋਸਤਾਂ ਦੀ ਡਿਮਾਂਡ 'ਤੇ, ਹੈ ਨਾ, ਫਿਰ ਉਵੇਂ ਉਵੇਂ ਤਿਆਰ ਹੋ ਜਾਂਦਾ ਸਾਰਾ ਕੁਛ।
ਅ, ਤੇ ਕਿੱਥੋਂ ਤੁਸੀਂ ਬਿਲੋਂਗ ਕਰਦੇ? ਨਾਲ ਨਾਲ ਚੱਲਦੇ ਹਾਂ ਆਪਾਂ, ਦੇਖਦੇ ਵੀ ਹੈਗੇ ਆ ਤੇ ਕੀ ਕੀ ਤੁਸੀਂ ਰੱਖਿਆ ਹੋਇਆ ਇੱਥੇ। ਤਾਂ ਬਿਲੋਂਗ ਕਿੱਥੋਂ ਕਰਦੇ ਹੋ ਤੁਸੀਂ?
ਆ ਮੇਰਾ ਪਿੰਡ ਦਿਆਲਗੜ੍ਹ ਏ, ਢੱਡਰੀਆਂ ਕੋਲ, ਸੰਗਰੂਰ ਜ਼ਿਲ੍ਹੇ 'ਚ।
ਓਕੇ, ਸੰਗਰੂਰ ਵਾਲੇ ਤਾਂ ਵੈਸੇ ਹੀ ਬਹੁਤ ਟੈਲੈਂਟਡ ਹੁੰਦੇ ਨੇ, ਹਨਾ, ਇਹ ਤਾਂ ਮੈਂ ਸੁਣਿਆ ਹੀ ਹੈ।
ਹਾਂਜੀ ਹਾਂਜੀ।
ਓਕੇ, ਤਾਂ ਫਿਰ ਅ, ਜਿਵੇਂ ਹੁਣ ਖਰਚਾ ਨਹੀਂ ਸੀ ਪੂਰਾ ਹੁੰਦਾ, ਬਹੁਤ ਸਾਰੀ ਕੁੜੀਆਂ ਨੂੰ ਇਦਾਂ ਕਹਿ ਦਿੰਦੇ ਨੇ ਮਾਪੇ, ਹਨਾ, ਕਈ ਭੇਜਦੇ ਨੇ ਵੀ ਭਾਈ ਖਰਚਾ ਨਹੀਂ ਪੂਰਾ ਹੁੰਦਾ, ਕੁੜੀਆਂ ਜਾ ਕੇ ਉੱਥੇ ਵਿਗੜ ਜਾਂਦੀਆਂ ਨੇਗੀਆਂ, ਹਨਾ, ਤੇ ਬਹੁਤ ਸਾਰੀਆਂ ਗੱਲਾਂ ਰਿਸ਼ਤੇਦਾਰ ਵੀ ਕੰਨਾਂ ਦੇ ਵਿੱਚ ਪਾ ਦਿੰਦੇ ਨੇ। ਤਾਂ ਜਦੋਂ ਤੁਸੀਂ ਆਹ ਚੀਜ਼ ਕੀਤੀ ਸਾਰੀ, ਤਾਂ ਘਰੇ ਅੱਗੇ ਪਤਾ ਲੱਗਿਆ ਤੇ ਫਿਰ ਉਹਨਾਂ ਨੇ ਕੀ ਕਹੀ?
ਆ ਜਿਵੇਂ ਹਰ ਇੱਕ ਮਾਂ ਬਾਪ ਨੂੰ ਸ਼ੁਰੂ ਸ਼ੁਰੂ 'ਚ ਹੁੰਦਾ ਵੀ ਤੂੰ ਉੱਥੇ ਪੜ੍ਹਨ ਗਈ ਆ, ਸਿਰਫ ਪੜ੍ਹ ਹੀ, ਹੈ ਨਾ, ਕੰਮ ਤਾਂ ਹੁੰਦੇ ਹੀ ਰਹਿਣਗੇ। ਅਤੇ ਮੇਰੇ ਮਾਂ ਬਾਪ ਵੀ ਇਹ ਚੀਜ਼ ਹੁਣ ਵੀ ਕਹਿੰਦੇ ਰਹਿੰਦੇ ਆ। ਅਤੇ ਪਰ ਇਹ ਚੀਜ਼ ਸੀ ਵੀ ਮੈਂ ਮੇਨ ਇੱਥੇ ਨੈੱਟ ਦੀ ਤਿਆਰੀ ਲਈ ਆਈ ਸੀ, ਹੈ ਨਾ, ਜਦੋਂ ਮੈਂ ਇੱਥੇ ਮਾਹੌਲ 'ਚ ਆਈ ਸੀ ਤਾਂ ਨੈੱਟ ਕੁਆਲੀਫਾਈ ਹੋ ਗਿਆ, ਤਾਂ ਉਹਦੇ ਨਾਲ ਉਹਨਾਂ ਨੂੰ ਇਹ ਸ਼ੋਰਿਟੀ ਹੋ ਗਈ ਵੀ ਠੀਕ ਹੈ, ਨਾਲ ਪੜ੍ਹ ਵੀ ਰਹੀ ਹੈ, ਇਹਦਾ ਨੁਕਸਾਨ ਨਹੀਂ ਹੋ ਰਿਹਾ। ਉਸ ਤੋਂ ਬਾਅਦ ਨਹੀਂ ਅੱਜ ਤੱਕ ਰੋਕਿਆ ਉਹਨਾਂ ਨੂੰ, ਕਿਉਂਕਿ ਉਹਨਾਂ ਨੂੰ ਉਹ ਚੀਜ਼ ਦਾ ਰਿਜ਼ਲਟ ਵੀ ਮਿਲ ਰਿਹਾ, ਨਾਲ ਨਾਲ ਪੜ੍ਹਾਈ ਚੱਲ ਰਹੀ ਆ, ਟੈਸਟ ਕਲੀਅਰ ਹੋ ਰਹੇ ਨੇ, ਹੈ ਨਾ, ਤਾਂ ਉਹਨਾਂ ਨੂੰ ਹੁਣ ਖੁਸ਼ੀ ਹੁੰਦੀ ਆ ਵੀ ਠੀਕ ਹੈ, ਆਪਣਾ ਆਪ ਕਰ ਰਹੀ ਆ, ਵੀ ਉਹ ਕਹਿੰਦਾ ਵਿਗੜ ਨਹੀਂ ਰਹੀ, ਹੈ ਨਾ, ਕੰਮ ਹੀ ਕਰ ਰਹੀ ਆ, ਚੰਗੇ ਪਾਸੇ ਜਾ ਰਹੀ ਆ। ਅਤੇ ਬਾਕੀ ਰਹੀ ਗੱਲ, ਹੈ ਨਾ, ਜਿਵੇਂ ਦਾ ਮਾਹੌਲ ਹੁੰਦਾ, ਹੁਣ ਮੈਂ ਵੀ ਬਹੁਤ ਸਟੂਡੈਂਟ ਇੱਥੇ ਦੇਖੇ ਨੇ, ਹੈ ਨਾ, ਕੁੜੀਆਂ ਵੀ ਦੇਖੀਆਂ ਨੇ। ਮੇਨ ਤੁਹਾਡੇ ਆਪਣੇ ਹੱਥ 'ਚ ਹੁੰਦਾ ਵਿਗੜਨਾ। ਹੁਣ ਮੈਂ ਇੱਥੇ ਵੀ ਸਟੂਡੈਂਟ ਨੇ ਜੋ ਕੁੜੀਆਂ ਨੇ, ਹੈ ਨਾ, ਮੇਰੇ ਕੋਲ ਬਹੁਤ ਸਟੂਡੈਂਟ ਐਵੇਂ ਦੇ ਆਉਂਦੇ, ਉਹ ਕਹਿੰਦੇ ਨੇ ਵੀ ਦੀ ਸਾਡਾ ਖਰਚਾ ਨਹੀਂ ਪੂਰਾ ਹੁੰਦਾ, ਹੈ ਨਾ, ਸਾਡੇ ਤੋਂ ਮੈਸ ਦਾ ਖਰਚਾ ਨਹੀਂ ਨਿਕਲਦਾ, ਵੀ ਅਸੀਂ ਕੀ ਕਰ ਸਕਦੇ ਹਾਂ। ਉਹਨਾਂ ਲਈ ਮੇਰੇ ਲਈ ਆਫਰ ਹਮੇਸ਼ਾ ਤੋਂ ਹੁੰਦੀ ਆ ਵੀ ਕੰਮ ਮੈਂ ਫ੍ਰੀ ਸਿਖਾਉਂਗੀ ਇੱਥੇ, ਅਤੇ ਪਰ ਤੁਸੀਂ ਇਹ ਵੀ ਕਲਾਸ ਤੋਂ ਬਾਅਦ ਬਸ ਤੁਹਾਡੀ ਸਿਰਫ ਇੰਨੀ ਕੁ ਹੋਣੀ ਚਾਹੀਦੀ, ਤੁਸੀਂ ਮਿਹਨਤੀ ਹੋਣੇ ਚਾਹੀਦੇ ਹੋ ਅਤੇ ਥੋੜ੍ਹੀ ਜਿਹੀ ਲਗਨ ਹੋਣੀ ਚਾਹੀਦੀ ਹੈ ਕੰਮ ਕਰਨ 'ਚ, ਕਿਉਂਕਿ ਇਹ ਕੰਮ ਕਰਨ ਲਈ ਨਾ ਤੁਸੀਂ ਧੱਕੇ ਨਾਲ ਨਹੀਂ ਕਰ ਸਕਦੇ, ਧੱਕੇ ਨਾਲ ਸੂਈ 'ਚ ਧਾਗਾ ਵੀ ਨਹੀਂ ਪੈਂਦਾ। ਜੇ ਤੁਹਾਡਾ ਆਪਣਾ ਮਨ ਹੋ ਤੁਸੀਂ ਫੇਰ ਕਰੋਗੇ। ਤਾਂ ਉਹਦੇ ਨਾਲ ਇਹ ਆ ਵੀ ਹੁਣ ਉਹ ਦੋ ਘੰਟੇ ਮੇਰੇ ਕੋਲ ਆਉਂਦੀਆਂ ਨੇ, ਕਲਾਸਾਂ ਤੋਂ ਬਾਅਦ ਕੰਮ ਕਰਦੀਆਂ ਨੇ, ਆਪਣੇ ਮੈਸ ਦਾ ਖਰਚਾ ਆਰਾਮ ਨਾਲ ਕੱਢ ਰਹੀਆਂ ਨੇ।
ਤਾਂ ਇਹ ਚੀਜ਼ ਚੰਗੀ ਗੱਲ ਹੈ ਵੀ ਮੈਂ ਹਮੇਸ਼ਾ ਹੀ ਸਾਰੀਆਂ ਕੁੜੀਆਂ ਨੂੰ ਇਹ ਗੱਲ ਕਹਿਣੀ ਹੁੰਦੀ ਆ ਕਿ ਵੀ ਕਈ ਵਾਰ ਗਲਤ ਪਾਸੇ ਜਾਣ ਦੀ ਬਜਾਏ ਹਨਾ ਤੁਸੀਂ ਆਪਣੇ ਆਲੇ ਦੁਆਲੇ ਇੱਕ ਵਾਰੀ ਥੋੜ੍ਹਾ ਮਾਹੌਲ ਦੇਖ ਲੈਣਾ ਚਾਹੀਦਾ। ਸਭ ਕੁਝ ਇੱਥੇ ਹੀ ਪਿਆ ਹੁੰਦਾ, ਤੁਹਾਨੂੰ ਕੰਮ ਵੀ ਮਿਲ ਜਾਂਦਾ ਹੁੰਦਾ, ਸਭ ਕੁਝ ਹੋ ਜਾਂਦਾ ਹੁੰਦਾ। ਤੇ ਤਾਂ ਕਰਕੇ ਬਸ ਥੋੜ੍ਹਾ ਜਿਹਾ ਤੁਸੀਂ ਮਿਹਨਤੀ ਹੋਣੇ ਚਾਹੀਦੇ ਹੋ ਤੇ ਆਪਣੇ ਪੜ੍ਹਨ ਪ੍ਰਤੀ ਇਮਾਨਦਾਰ ਹੋਣੇ ਚਾਹੀਦੇ ਹੋ।
ਬਿਲਕੁਲ। ਕੀ ਪ੍ਰੈਫਰ ਕਰਦੇ ਹੋਗੇ, ਜਿਵੇਂ ਅੱਜ ਕੱਲ੍ਹ ਲੋਕ ਜਾ ਰਹੇ ਨੇ, ਬਾਹਰ ਦੀਆਂ ਫਾਈਲਾਂ ਲਾ ਰਹੇ ਨੇ, ਤਾਂ ਅ, ਪੰਜਾਬ ਨੂੰ ਛੱਡ ਰਹੇ, ਪੰਜਾਬ ਸਾਡਾ ਖਾਲੀ ਹੋ ਗਿਆ, ਤਾਂ ਕੀ ਮਹਿਸੂਸ ਕਰਦੇ ਹੋ, ਕੀ ਸੁਨੇਹਾ ਦਵੋਗੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਵਿਦੇਸ਼ ਜਾ ਰਹੇ ਨੇ ਜਾਂ ਜਾ ਚੁੱਕੇ ਨੇ?
ਮੇਰਾ ਹਮੇਸ਼ਾ ਤੋਂ ਉਹਨਾਂ ਨੂੰ ਇਹ ਹੁੰਦਾ ਵੀ ਤੁਸੀਂ ਹਨਾ ਆਪਾਂ ਬਾਹਰ ਜਾ ਕੇ ਸਟੂਡੈਂਟ ਕੋਈ ਵੀ ਕੰਮ ਕਰਦੇ ਆ, ਕੋਈ ਵੀ ਦਾ ਮਤਲਬ ਉਹਨਾਂ ਦਾ ਇੱਕ ਪਰਸੈਂਟ ਇੰਟਰਸਟ ਨਹੀਂ ਹੁੰਦਾ ਉਹ ਕੰਮ 'ਚ, ਜਿਹੜਾ ਕੰਮ ਉਹ ਕਰਦੇ ਆ ਸਿਰਫ ਪੈਸੇ ਲਈ। ਮੇਰਾ ਹੁੰਦਾ ਵੀ ਤੁਸੀਂ ਇੱਥੇ ਹੀ ਆਪਣੀ ਮਨਪਸੰਦ ਦਾ ਕੰਮ ਕਰ ਸਕਦੇ ਹੋ, ਉੱਥੇ ਜਾਣ ਲਈ ਵੀ ਤਾਂ ਪੰਦਰਾਂ ਪੰਦਰਾਂ ਲੱਖ ਰੁਪਇਆ ਲੱਗਦਾ ਹੀ ਆ। ਮੈਂ ਕਹਿੰਦੀ ਇੱਥੇ ਪੰਜ ਲੱਖ ਰੁਪਇਆ ਲਾ ਕੇ ਤੁਸੀਂ ਆਪਣੇ ਇੰਟਰਸਟ ਦੇ ਹਿਸਾਬ ਨਾਲ ਆਪਣਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਮੈਂ ਕਹਿੰਦੀ ਵੀ ਕੋਈ ਵੀ ਕੰਮ ਛੇ ਮਹੀਨੇ ਤੋਂ ਬਾਅਦ ਹਨਾ ਤੁਹਾਨੂੰ ਹਰ ਵੀ ਪ੍ਰੋਫਿਟ ਦਊਗਾ ਹੀ ਦਊਗਾ, ਬਸ ਮੇਨ ਤੇ ਥੋੜ੍ਹਾ ਸਬਰ ਚਾਹੀਦਾ।
ਸਬਰ ਹੀ ਜ਼ਰੂਰੀ ਹੈ।
ਬਿਲਕੁਲ ਹਨਾ। ਤਾਂ ਇੱਥੇ ਬਹੁਤ ਚੀਜ਼ਾਂ ਪਈਆਂ ਨੇ, ਬਹੁਤ ਕੰਮ ਪਿਆ, ਬਸ ਇੱਕ ਜਿਹੜੀ ਉਹ ਚ- ਚੱਲ ਰਿਹਾ ਵੀ ਬਾਹਰ ਜਾਣਾ ਬਾਹਰ ਜਾਣਾ, ਉੱਥੇ ਸਿਰਫ ਇਹ ਹੁੰਦਾ ਵੀ ਫੋਟੋਆਂ ਪਾਉਣੀਆਂ ਨੇ। ਮੈਂ ਉਹਨਾਂ ਦੀ ਲਾਈਫ ਵੀ ਦੇਖੀ ਆ, ਮੈਨੂੰ ਜਿਵੇਂ ਬਾਹਰੋਂ ਫੋਨ ਆਉਂਦੇ ਨੇ ਹਨਾ, ਕੁੜੀਆਂ ਕਹਿੰਦੀਆਂ ਵੀ ਤੁਹਾਨੂੰ ਦੇਖ ਕੇ ਵੀ ਖੁਸ਼ੀ ਹੁੰਦੀ ਆ ਵੀ ਤੁਸੀਂ ਆਪਣੇ ਪੰਜਾਬ 'ਚ ਰਹਿ ਕੇ ਕਿੰਨਾ ਸੋਹਣਾ ਕੰਮ ਕਰ ਰਹੇ ਹੋ। ਉਹਨਾਂ ਦਾ ਇਹ ਹੁੰਦਾ ਵੀ ਜਦੋਂ ਅਸੀਂ ਇੱਥੇ ਸੀ ਹਨਾ ਵੀ ਸਾਨੂੰ ਕਿਉਂ ਨਹੀਂ ਸੁੱਝੀ ਇਹ ਚੀਜ਼, ਵੀ ਅਸੀਂ ਪਛਤਾ ਰਹੇ ਹਾਂ ਇੱਥੇ ਆ ਕੇ। ਠੀਕ ਹੈ ਪੈਸਾ ਹੈਗਾ ਨੋ ਡਾਊਟ ਹਨਾ, ਪਰ ਪੈਸਾ ਇੱਥੇ ਵੀ ਹੈਗਾ, ਬਸ ਇੰਨਾ ਕੁ ਆ ਵੀ ਆਪਾਂ ਨੂੰ ਉਹ ਚੀਜ਼ ਦੀ ਕਦਰ ਨਹੀਂ। ਜਿਹੜੇ ਜਿਹਦੇ ਕੋਲ ਇੱਥੇ ਪੈਸਾ ਉਹਨੇ ਉਡਾਉਣਾ, ਉਹਨੇ ਸੇਵਿੰਗ ਨਹੀਂ ਕਰਨੀ ਹਨਾ, ਤੇ ਉੱਥੇ ਜਿਹਦੇ ਕੋਲ ਪੈਸਾ ਉਹ ਸੇਵਿੰਗ ਕਰ ਲੈਂਦੇ ਨੇ ਜਾਂ ਇੱਥੇ ਵਾਲਿਆਂ ਨੂੰ ਭੇਜ ਦਿੰਦੇ ਆ। ਤਾਂ ਉਹਨਾਂ ਪੱਖੋਂ ਇਹ ਚੀਜ਼ ਹੁੰਦੀ ਆ ਵੀ ਹਾਂ ਇੱਥੇ ਪੈਸਾ ਹੈਗਾ ਨੋ ਡਾਊਟ, ਪਰ ਇੱਥੇ ਨਾ ਸਕੂਨ ਨਹੀਂ ਹੈਗਾ। ਕੋਈ ਕੰਮ ਕਰਕੇ ਇੱਕ ਸਕੂਨ ਨਹੀਂ ਮਿਲਦਾ, ਸਿਰਫ ਇੱਕ ਧੱਕਾ ਕਰਨਾ ਪੈਂਦਾ।
ਉਹੀ ਗੱਲ ਹੈ, ਫਿਰ ਉਹ ਕਹਿੰਦੇ ਨੇ ਇੱਥੇ ਮੁੱਲ ਨਹੀਂ ਪੈਂਦਾ ਹੈਗਾ, ਉੱਥੇ ਅੱਠ ਘੰਟਿਆਂ ਤੋਂ ਵੱਧ ਟਾਈਮ ਲਾਉਂਗੇ ਉਹਦੇ ਪੈਸੇ ਮਿਲਦੇ ਨੇ, ਇੱਥੇ ਅੱਠ ਘੰਟੇ ਕਹਿਣਗੇ ਬਾਈ ਬਣੇ ਕਰਦੇ ਯਾਰ, ਐਦਾਂ ਗੱਲ ਹੋ ਜਾਂਦੀ ਫਿਰ ਉਹ ਬਾਈ ਬਾਈ ਮਰਵਾ ਜਾਂਦੀ ਹੈਗੀ।
ਹਾਂ ਇਹ ਚੀਜ਼ ਹੂੰ
ਇੱਥੇ ਇੱਕ ਤਾਂ ਆਪਾਂ ਪੰਜਾਬੀ ਹੈ ਵੀ ਥੋੜੇ ਇਦਾਂ ਹੋ ਜਾਂਦੇ ਆ। ਤੇ ਮੈਨੂੰ ਇਹ ਦੱਸੋ ਕਿ ਜਦੋਂ ਅ, ਤੁਹਾਡੇ ਮਨ ਦੇ ਵਿੱਚ ਇਹ ਖਿਆਲ ਹੈ ਤੁਸੀਂ ਬਣਾਉਣਾ ਸੀਗਾ, ਤਾਂ ਫਿਰ ਉਦੋਂ ਫਿਰ ਅ, ਇਕੱਲੇ ਹੀ ਲੱਗੇ ਰਹੇ ਸਭ ਕੁਝ ਕਰਨ?
ਬਿਲਕੁਲ।
ਕਿਵੇਂ ਸ਼ੁਰੂਆਤ ਕੀਤੀ ਇਸ ਚੀਜ਼ ਦੀ, ਮਤਲਬ ਕਿੱਦਾਂ ਹੋਇਆ? ਕਿਉਂਕਿ ਬੰਦਾ ਵਿਚਾਰ ਕਰਦਾ, ਯਾਰ ਦੋਸਤਾਂ ਨੂੰ ਪੁੱਛਦਾ ਹੈਗਾ, ਕਿਹਨੇ ਸਹਿਯੋਗ ਕੀਤਾ, ਉਹ ਟਾਈਮ ਵੀ ਤਾਂ ਬੰਦੇ ਨੂੰ ਯਾਦ ਹੁੰਦਾ।
ਬਿਲਕੁਲ, ਉਦੋਂ ਸ਼ੁਰੂ 'ਚ ਇਹ ਸੀਗਾ ਵੀ ਹੁਣ ਮੈਂ ਕਹਿੰਦੀ ਹਾਂ ਸਰਕਲ ਬਹੁਤ ਡਿਪੈਂਡ ਕਰਦਾ ਤੁਹਾਡਾ ਜਿਵੇਂ ਦਾ ਸਰਕਲ ਆ। ਮੇਰਾ ਸਰਕਲ ਸੀ ਆਪਣੇ ਇਹ ਸੀ ਵੀ ਜਿੱਥੋਂ ਜਿਵੇਂ ਕਿਤਾਬਾਂ ਪੜ੍ਹਦੇ ਰਹਿੰਦੇ ਆ, ਕਿਤਾਬਾਂ ਵਾਲੇ ਨੇ ਹਨਾ ਜੋ, ਤਾਂ ਉਹਨਾਂ ਦਾ ਇਹ ਸੀ ਵੀ ਮੈਂ ਇੱਕ ਵਾਰੀ ਸਲਾਹ ਕੀਤੀ ਵੀ ਐਵੇਂ ਕਰਕੇ ਮੈਂ ਐਵੇਂ ਕਰਨਾ ਚਾਹੁੰਦਾ। ਉਹਨਾਂ ਨੇ ਕਿਹਾ ਬਹੁਤ ਵਧੀਆ ਗੱਲ ਆ ਵੀ ਤੂੰ ਸੱਚੀ ਕਰ ਲੇਂਗੀ, ਕਿਉਂਕਿ ਨਹੀਂ ਪਤਾ ਹੁੰਦਾ ਵੀ ਕੋਈ ਕਿਹਦੇ 'ਚ ਕੀ ਟੈਲੈਂਟ ਆ ਹਨਾ। ਮੈਂ ਕਿਹਾ ਵੀ ਹਾਂ ਮੈਂ ਕਰਦੀ ਹਾਂ। ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਵੀ ਸਾਨੂੰ ਨਹੀਂ ਲੱਗਦਾ ਵੀ ਤੂੰ ਕੰਮ ਕਰਦੀ ਹੋਏਂਗੀ, ਵੀ ਤੂੰ ਕੰਮ ਕਰਦੀ ਹੋਏਂਗੀ।
ਦੋਸਤਾਂ ਨੂੰ ਨਹੀਂ ਹੁੰਦਾ ਹੁੰਦਾ ਨਾ।
ਤੇ ਜਦੋਂ ਮੈਂ ਉਹਨਾਂ ਨੂੰ ਇੱਕ ਸੈਂਪਲ ਤਿਆਰ ਕਰਕੇ ਦੇਖਾ, ਉਹ ਸੱਚੀ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਬਹੁਤ ਹੱਲਾਸ਼ੇਰੀ ਦਿੱਤੀ ਮੈਨੂੰ ਹਨਾ। ਜਿਵੇਂ ਕਿ ਇੱਕ ਦੋਸਤ ਨੇ ਤਾਂ ਇਹ ਸੀਗਾ ਵੀ ਉਹਨਾਂ ਦੀ ਕਿਤਾਬਾਂ ਦੀ ਦੁਕਾਨ ਆ ਤੇ ਉਹਨਾਂ ਦੇ ਉੱਪਰ ਜਗ੍ਹਾ ਪਈ ਸੀ ਥੋੜ੍ਹੀ ਜਿਹੀ, ਉਹ ਕਹਿੰਦੇ ਵੀ ਇਹ ਕਰ ਰੁਪਿੰਦਰ ਵੀ ਇੱਕ ਵਾਰੀ ਟਰਾਈ ਕਰਨਾ ਹਨਾ, ਆਪਾਂ ਦੇਖਣਾ ਤੇ ਵੀ ਤੂੰ ਮਹੀਨਾ ਕੁ ਇੱਥੇ ਟਰਾਈ ਕਰ ਲਾ, ਆਪਣਾ ਕੰਮ ਸ਼ੁਰੂ ਕਰ ਲਾ, ਵੀ ਆਪਾਂ ਦੇਖ ਲਾਂਗੇ ਕਿਵੇਂ ਰਿਸਪੌਂਸ ਆਉਂਦਾ। ਵੀ ਬਿਲਕੁਲ ਫ੍ਰੀ ਹੀ ਉੱਥੇ ਕੰਮ ਕੀਤਾ ਮੈਂ ਵੀ ਕਹਾਂ। ਤੇ ਮਹੀਨੇ ਬਾਅਦ ਜਦੋਂ ਇਹ ਚੀਜ਼ ਦਾ ਬਹੁਤ ਵਧੀਆ ਆਊਟਪੁੱਟ ਆਉਣ ਲੱਗੀ ਹਨਾ, ਤਾਂ ਉਸ ਤੋਂ ਬਾਅਦ ਫਿਰ ਆਪਾਂ ਉਹ ਮਤਲਬ ਕਿ ਦੁਕਾਨ ਨੂੰ ਰੈਂਟ 'ਤੇ ਹੀ ਲੈ ਲਿਆ ਬਾਅਦ 'ਚ। ਤੇ ਹੁਣ ਉਹ ਚੀਜ਼ ਵਧੀਆ ਚੱਲ ਰਹੀ ਆ, ਉੱਥੇ ਕੁੜੀਆਂ ਰਹਿੰਦੀਆਂ ਨੇ, ਕੁੜੀਆਂ ਕੰਮ ਕਰਦੀਆਂ ਨੇ, ਤਾਂ ਹੁਣ ਉਹ ਬਹੁਤ ਜਣਿਆਂ ਦੇ ਰੁਜ਼ਗਾਰ ਦਾ ਸਾਧਨ ਬਣ ਚੁੱਕਿਆ।
ਚਲੋ ਬਹੁਤ ਵਧੀਆ ਗੱਲ ਹੈ, ਬਹੁਤ ਤੁਸੀਂ ਕਰ ਰਹੇ ਹੈਗੇ ਹੋ ਤੇ ਜਿਉਂਦੇ ਵਸਦੇ ਰਹੋ। ਸਾਡੇ ਵੱਲੋਂ ਬਹੁਤ ਹੀ ਬੈਸਟ ਵਿਸ਼ੇਸ। ਧੰਨਵਾਦ ਗੱਲਬਾਤ ਕਰਨ।
ਸ਼ੁਕਰੀਆ ਜੀ ਬਹੁਤ।